ਕੀ ਕਲੀ ਆਈ ਵੀ ਹਾਂਜੀ ਘਰੇ ਘਰੇ ਹੀ ਤਾਂ ਹਣਾ ਘਰੇ ਹੀ ਨਹੀਂ ਆਸੀ ਆ ਚੰਨ ਵੀ ਸਾਡੇ ਨਾਲ ਇਸ ਤਰ੍ਹਾਂ ਕਿਸ ਨੇ ਕੌਣ ਕਰਦਾ ਆ ਅਸੀਂ ਕਿਸ ਦਾ ਕੀ ਮਾੜਾ ਕਰਤਾ ਵੀਰੇ ਅਸੀਂ ਤਾਂ ਘਰੋਂ ਐਨੇ ਦੁਖੀ ਸੀਏ ਕਿਆ ਹੋਇਆ ਕਿਆ ਤੂੰ ਕਰਦੇ ਐਨੇ ਪਰੇਸ਼ਾਨ ਕਰਦੇ ਸੀ ਪਾਲਦੇ ਸਾਡੇ ਸੁਗਿਆ ਨਾ ਰੋਂਦੀ ਕਾ ਨੂੰ ਭੈਣ ਤੂੰ ਹੋਇਆ ਕਿਆ ਏ ਤੈਨੂੰ ਘਬਰਾਹਟ ਆ ਜਾਂਦੀ ਤੇਰਾ ਪਿੰਡ ਕਿਹੜਾ ਹੈ ਬਠਿੰਡੇ ਦਾ ਹੀ ਵੀ ਤੂੰ ਦੱਸਿਆ ਤਾਂ ਮੈਨੂੰ ਬਠਿੰਡੇ ਬਠਿੰਡੇ ਤੋਂ ਆਈ ਵੀ ਪਿੰਡ ਕਿਹੜਾ ਤੇ ਕੋਈ ਨਹੀਂ ਤੂੰ ਸਾਨੂੰ ਭਰਾ ਹੀ ਸਮਝ ਆਪਣਾ ਕਿਹੜਾ ਪਿੰਡ ਮੈਨੂੰ ਦੱਸਿਆ ਤਾਂ ਲੱਗਾ ਸੇਵਾਦਾਰ ਅਸੀਂ ਸੇਵਾਦਾਰੇ ਇੱਥੇ ਦੱਸ ਤੇਰੇ ਪਿੰਡ ਕਿਹੜਾ ਪੈਣੇ ਤੇਰਾ ਪਿੰਡ ਤਾਂ ਬੁੱਢੇ ਕੋਲੇ ਆ ਕਿਹੜਾ ਕਿਹੜਾ ਪਿੰਡ ਹੈ ਤੂੰ ਮੈਨੂੰ ਪਿੰਡ ਤਾਂ ਦੱਸ ਦੇ ਹਾਂ ਉਹ ਨੰਬਰ ਤੇ ਆ ਆਪਣੇ ਤਸਵੀਰ ਵੀਰੇ ਦਾ ਪਿੰਡ ਦੱਸ ਨਹੀਂ ਉਹ ਸਾਡੇ ਦੁਸ਼ਮਣਾਂ ਚਲੋ ਕਦੇ ਮਾਸੀ ਦੇ ਮੁੰਡੇ ਦਾ ਦੇ ਦੇ ਮਾਸੀ ਦੇ ਚਾਚੇ ਦਾ ਭੂਏ ਦਾ ਕੋਈ ਤਾਂ ਮੁੰਡਾ ਹੋਣਾ ਹੀ ਐ ਕਿਸੇ ਦਾ ਨੰਬਰ ਤਾਂ ਕਿਸੇ ਦਾ ਨੰਬਰ ਤਾਂ ਦੇ ਮੇਰੀ ਗੱਲ ਸੁਣ ਦੇਖ ਤੂੰ ਗੁਰੂ ਦੀ ਨਗਰੀ ਚ ਆਈ ਵੀ ਤਖਤ ਸਾਹਿਬ ਆਈ ਵੀ ਕੇਸਗੜ੍ਹ ਸਾਹਿਬ ਦੇਖ ਗੁਰੂ ਦੀ ਨਗਰੀ ਚ ਆਈ ਵੀ ਨਾ ਤਾਂ ਇੱਥੇ ਇਦਾਂ ਬੋਲੀਦਾ ਹੁੰਦਾ ਤੇ ਦੱਸ ਦੇਈਦਾ ਹੁੰਦਾ ਖੇਕਰ ਕਰਦੇ ਹੁੰਦੇ ਘਰ ਦੇ ਠੀਕ ਐ ਤੂੰ ਮੈਨੂੰ ਕੋਈ ਗੱਲੀ ਆਪਣੇ ਪਾਏ ਸਪਰਾਏ ਸਮਝ ਪਿੰਡ ਤਾਂ ਦੱਸ ਲੈ ਕਿਹੜਾ ਫਿਰ ਤੂੰ ਸਾਨੂੰ ਇੱਥੇ ਕੁਝ ਹੋ ਜਾਣਗਾ ਘਰ ਨਹੀਂ ਇਦਾਂ ਨਹੀਂ ਹੁੰਦਾ ਕੁਝ ਪੜੀ ਇਦਾਂ ਤੂੰ ਮੈਨੂੰ ਪਿੰਡ ਦੱਸ ਤੇਰਾ ਕਿਹੜਾ ਪਿੰਡ ਦਾ ਦੱਸ ਪਿੰਡ ਕਿਹੜਾ ਨਹੀਂ ਅੱਭੀ ਅਸੀਂ ਇੰਨੇ ਦਿਨ ਹੋ ਗਏ ਮਨਤਾ ਕਰੀ ਇੰਨੇ ਸਭ ਦੀਆਂ ਵੀ ਸਾਨੂੰ ਅਸੀਂ ਸੀਆ ਵੀ ਸਾਨੂੰ ਕੋਈ ਕਾਰਵਾਈ ਕੀਤੀ ਜਾਵੇ ਕਾਦੀ ਕਾਰਵਾਈ ਦੱਸੋ ਹੋਇਆ ਕੀ ਇਸ ਦਾ ਆਪ ਦੇ ਘਰਿਆਂ ਦੀ ਕਰਵਾਉਣੀ ਹੈ ਘਰ ਦੇ ਨੂੰ ਮਾਰ ਦੇ ਇੱਥੇ ਵੀ ਕਰ ਦਿਆਂ ਦੀ ਸਿਆਸਤ ਆ ਗਈ ਕਰਦੇ ਨਹੀਂ ਕੋਈ ਨਹੀਂ ਅਸੀਂ ਤੇਰੀ ਮਦਦ ਕਰਾਂਗੇ ਐ ਤਾਂ ਦੱਸ ਤੂੰ ਵੀ ਕਿਹੜਾ ਪਿੰਡ ਹੈ ਤੇਰਾ ਮਾੜਾ ਜਦ ਪਤਾ ਲੱਗਾ ਪਿੰਡ ਕਿਹੜਾ ਬਠਿੰਡੇ ਕੋਲੇ ਉਹ ਥੋ ਬਠਿੰਡੇ ਕੋਲ ਬਠਿੰਡਾ ਛੋਟਾ ਜਿਹਾ ਹੈ ਬਠਿੰਡਾ ਤਾਂ ਐਡਾ ਵੱਡਾ ਤੂੰ ਪਿੰਡ ਦੱਸ ਤੇ ਪਿੰਡ ਦਾ ਅਸਤੇਰਾ ਕਿਹੜਾ ਤੈਨੂੰ ਤੇਰੇ ਪਿੰਡ ਪਜਾ ਦੇਵਾਂਗੇ ਤੂੰ ਬਸ ਚਾਹੀਦੀ ਹੈ ਟ੍ਰੇਨ ਚ ਬਸ ਚਾਹੀਦੀ ਬਸ ਤੇ ਆਈ ਅੱਜ ਹੀ ਆਈ ਤੇ ਬਣੇ ਕਾਲੀ ਆਈ ਧਾਰ ਕਾਰਡ ਹੈਗਾ ਤੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਦੇਖੋ ਤੇਰਾ ਲਾਗੇ ਛਾਗੇ ਪਿੰਡ ਕਿਹੜਾ ਕੋਈ ਆਂਡ ਪੁਆਇੰਟ ਪਿੰਡ ਹੈ ਏ ਤੂੰ ਆਛੀ ਤੇਰੇ ਭਰਾਵਾਂ ਵਰ ਗਿਆ ਦੱਸ ਤਾਂ ਸਹੀ ਆ ਫੋਨ ਦੇ ਮੜੇ ਮਤਲਬ ਜਾਣਾ ਹੀ ਨਹੀਂ ਹੈ ਅਸੀਂ ਪਿੰਡ ਨਹੀਂ ਭੇਜਦੇ ਫੋਨ ਤੇ ਮੈਨੂੰ ਪਿੰਡ ਨਹੀਂ ਭੇਜਦੇ ਅਸੀਂ ਕਿਦਾਂ ਦੇ ਤੇ ਮਿੰਤਾ ਕਰੀ ਇਹਨੇ ਹਰੇਕ ਦੀ ਕੋਈ ਕੋਈ ਨਹੀਂ ਆਏਗਾ ਅਸੀਂ ਤੇਰੇ ਕੋਈ ਨਹੀਂ ਆ ਅਸੀਂ ਜਿਹੜੇ ਆ ਸਾਰੀ ਜਨਤਾ ਭੇਜਦਾ ਨਾ ਇਹ ਮੇਰਾ ਬ੍ਰਦਰ ਆ ਕਿਹੜੀ ਜਨਤਾ ਜਿਵੇਂ ਸਾਰੇ ਤੇਰਾ ਬ੍ਰਦਰ ਕਿੱਥੇ ਦਾ ਦੱਸ ਬ੍ਰਦਰ ਇਹ ਸਭ ਉਹਨੇ ਵੀਡੀਓ ਪਾਈ ਹੋਈ ਆ ਸਭ ਉਹਨੇ ਕੁਛ ਕੀਤਾ ਹੋਇਆ ਨਹੀਂ ਨਹੀਂ ਬ੍ਰਦਰ ਦੱਸ ਦੇ ਬ੍ਰਦਰ ਕਿੱਥੇ ਦਾ ਆਏ ਆ ਵੀ ਮੇਰੀ ਭੈਣ ਨਾਲ ਜਿੰਨੀ ਵੀ ਦੁਸ਼ਮਣੀ ਕੱਢੀ ਜਾਵੇਂ ਉੰਨੀ ਕੱਢਾ ਓਹੋ ਅਸੀਂ ਉਹਨੂੰ ਪੁੱਛ ਲੈਂਦੇ ਬ੍ਰਦਰ ਹੈ ਤਰਾ ਕਿੱਥੇ ਦਾ ਕਿਹੜਾ ਪਿੰਡ ਦਾ ਬਟਿੰਡੇ ਦਾ ਹੀ ਆ ਓਹੋ ਹੈ ਤਾਂ ਬਟਿੰਡੇ ਦਾ ਹੀ ਹੈ ਬਟਿੰਡੇ ਤੇ ਵੀ ਪਿੰਡਰੰ ਦਾ ਕੋਈ ਭੈਣੇ ਅਸੀਂ ਪਿੰਡ ਦੱਸ ਨਹੀਂ ਗੀਆਂ ਦੇਖ ਮੈਂ ਤਾਂ ਨਹੀਂ ਇਹ ਕਹਿੰਦਾ ਵੀ ਜਮਾਨਾ ਬੜਾ ਖਰਾਬ ਹੈ ਭੈਣੇ ਬਹੁਤ ਖਰਾਬ ਹੈ ਬਹੁਤ ਖਰਾਬ ਹੈ ਕੁੜੀਆਂ ਦਾ ਨਿਕਲਣਾ ਬੜਾ ਔਖਾ ਹੈ ਤੇ ਮੇਰੀ ਭੈਣ ਮੈਨੂੰ ਐ ਦੱਸਦੀ ਸੀ ਦਾ ਸੁਬਾਹ ਮੱਥਾ ਟੇਕਿਆ ਰੱਬ ਸਾਨੂੰ ਬਚਾ ਦੇ ਸੁਬਾਹ ਚਲੇ ਜਾਵਾਂਗੇ ਨਹੀਂ ਨਹੀਂ ਜਾਣ ਦੀ ਕੋਈ ਗੱਲ ਨਹੀਂ ਤੇਰਾ ਘਰ ਆਪਣਾ ਹੈ ਤੂੰ ਇਹ ਦੱਸ ਦੇ ਵੀ ਤੇਰਾ ਇੱਕ ਵਾਰੀ ਐਂ ਦੱਸ ਦੇ ਪਿੰਡ ਕਿਹੜਾ ਚੱਲ ਜੇ ਤੂੰ ਲੋਡ ਪੈ ਗਈ ਨਾ ਕੋਈ ਚੀਜ਼ ਦੀ ਇਹ ਇਹਦਾ ਨੰਬਰ ਮੇਰੇ ਨੰਬਰ ਮੈਨੂੰ ਫੋਨ ਕਰੋ ਤੁਸੀਂ ਇਹਦਾ ਨੰਬਰ ਜੇ ਲੋਡ ਪਈ ਇਹਦਾ ਨੰਬਰ ਲੈ ਲੈ ਹਾਂ ਕੋਈ ਲੋਡ ਪਈ ਤਾਂ ਸਾਨੂੰ ਦੱਸ ਦੀ ਅਡਾਇਲ ਕਰਾ ਦੇ ਆਪ ਤੂੰ ਕਰ ਦੇ ਆਪ ਡਾਇਲ ਯਾਰ ਕੋਈ ਲੋਡ ਪੈ ਜਾਂਦੀ ਰਾਤ ਨੂੰ ਨੰਬਰ ਨੰਬਰ ਲੈ ਫੋਨ ਖਰਾਬ ਹੈ ਮੈਂ ਕਹਿੰਦਾ ਡੈਡ ਹੋਣਾ ਫੋਨ ਨਹੀਂ ਚਾਰਜ ਹੁੰਦਾ ਆਉਂਦਾ ਆਂ ਤਾਂ ਔਰ ਲਖਵੀਰ ਬਾਈ ਨੇ ਨਾ ਅਸੀਂ ਅੱਜ ਕਰੀਏ ਨਾ ਅਸੀਂ ਜਲ ਕਾਸੀ ਨਹੀਂ ਕਰਨਾ ਲਖਵੀਰ ਤੁਸੀਂ ਮੇਰੇ ਅੰਦਰ ਲਿਖ ਨਹੀਂ ਨਹੀਂ ਇਹਦਾ ਮੇਰੀ ਗੱਲ ਸੁਣ ਇੱਧਰ ਸੁਣ ਤੂੰ ਲਖਵੀਰ ਨੂੰ ਕਾਰ ਨਾ ਕਰ ਕੋਈ ਨਹੀਂ ਕੋਈ ਉਹ ਰੋਂਦੀ ਕਾ ਨੂੰ ਹੈ ਤੂੰ ਸੁਣ ਤ ਲੈ ਰੋਂਦੀ ਕਾ ਤੇ ਹੈ ਕੋਈ ਗੱਲ ਨਹੀਂ ਤੂੰ ਰੋ ਨਾ ਰੋ ਨਾ ਚੁੱਪ ਹੋ ਜਾ ਓਹੋ ਅਜੀ ਦਰੇ ਭਰਾਵਾ ਵਰ ਗਿਆ ਚੱਲ ਕੋਈ ਨਹੀਂ ਚੁੱਪ ਹੋ ਜਾ ਚੁੱਪ ਹੋ ਚੁੱਪ ਹੋ ਤੂੰ ਯਾਰ ਆਪਣਾ ਆਪਣਾ ਨੰਬਰ ਚ ਡਾਇਲ ਕਰ ਫੋਨ ਵੀ ਤਾਂ ਹੋ ਗਿਆ ਫੋਨ ਤੂੰ ਕਰ ਦੇ ਡਾਇਲ ਇਹਨੂੰ ਜੇ ਲੋਡ ਪਾਵਣਾ ਤੂੰ ਡਾਇਲ ਕਰ ਦੇ ਫੋਨ ਤਾਂ ਹੋਣ ਦੋ ਹੋ ਗਿਆ ਹੋ ਗਿਆ ਹੋਵੇ ਪਹਿਲੇ ਚਾਰ ਚਲਾ ਇਹਨੂੰ ਮਾੜ ਜਿਆ ਤੂੰ ਲਾ ਦੇ ਯਾਰ ਵਿਚਾਰੀ ਇਹਨੂੰ ਪਤਾ ਲੱਗ ਗਿਆ ਕੋਈ ਨਹੀਂ ਅਸੀਂ ਤੇ ਆਪਣੇ ਆ ਕੋਈ ਨਹੀਂ ਲਾ ਚਾਰ ਚਲਾ ਨਹੀਂ ਬਬਈ ਆਪਣੇ ਦੇ ਨਹੀਂ ਕੋਈ ਨਹੀਂ ਕੋਈ ਨਹੀਂ ਟੈਨਸ਼ਨ ਨਾ ਲੈ ਉਹ ਹੋ ਜਾਂ ਦੇਖ ਇਹ ਨਹੀਂ ਕਿ ਤੂੰ ਗੋਲੀ ਨਹੀਂ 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 ਕੋਈ ਨਾ ਰੋ ਨਾ ਤੂੰ ਰੋ ਨਾ